ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਪਿੰਡੂ ਖੇਤਰ ਖਾਸ ਕਰ ਜਿਹੜਾ ਹਜੇ ਤੱਕ ਸੀਵਰੇਜ ਨਾਲ ਨਹੀਂ ਜੁੜਿਆ ਜਿਹੜਾ ਏਰੀਆ ਡਰਿੰਕਿੰਗ ਵਾਟਰ ਸੀਵਰੇਜ ਮਲਟੀ ਪਰਪਸ ਹਾਲ ਔਰ ਜਿਹੜਾ ਆਮ ਆਦਮੀ ਪਾਰਟੀ ਦਾ ਖਾਸ ਏਜੰਡਾ ਆ ਹੈਲਥ ਸੁਵਿਧਾਵਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕੇ ਦੇ ਅਲੱਗ-ਅਲੱਗ ਨੌ ਵਿਧਾਨ ਸਭਾ ਔਰ 10ਵੀਂ ਰਾਮਪੁਰਾ ਫੂਲ ਜਿਹੜੀ ਕਿ ਡਿਸਟ੍ਰਿਕਟ ਬਠਿੰਡਾ ਚ ਹੈ ਲੇਕਿਨ ਲੋਕ ਸਭਾ ਫਰੀਦਕੋਟ ਦਾ ਹਿੱਸਾ ਹੈ ਤਮਾਮ ਡਿਵੈਲਪਮੈਂਟ ਦੇ ਪ੍ਰੋਜੈਕਟ ਮਾਨਯੋਗ ਮੁੱਖ ਮੰਤਰੀ ਜੀ ਲਾਂਚ ਕਰਨ ਜਾ ਰਹੇ ਆ ਛਿਲਿਆ ਨਿਯਾਸ ਕਰਨਗੇ ਨੀ ਪੱਥਰ ਰੱਖਣਗੇ ਔਰ ਲੋਕਾਂ ਨੂੰ ਸਮਰਪਿਤ ਕਰਨਗੇ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਪਿਛਲੇ ਕਈ ਹਫ਼ਤਿਆਂ ਤੋਂ ਪੰਜਾਬ ਸਰਕਾਰ ਪੰਜਾਬ ਦੇ ਅਲੱਗ-ਅਲੱਗ ਲੋਕ ਸਭਾ ਖੇਤਰਾਂ 'ਚ ਜਾ ਕੇ ਉਸ ਏਰੀਆ ਦੀਆਂ ਵਿਧਾਨ ਸਭਾ ਦੀਆਂ ਜ਼ਰੂਰਤਾਂ ਨੂੰ ਜਿਹੜੇ ਇੰਪੋਰਟੈਂਟ ਇਸ਼ੂ ਹੈ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੀ ਮੰਗ ਦੇ ਹਿਸਾਬ ਨਾਲ ਤਮਾਮ ਵਿਕਾਸ ਦੇ ਕੰਮ ਜਿਹੜੇ ਆ ਉਹ ਕਰਵਾ ਰਿਓ ਉਸੇ ਹੀ ਕੜੀ ਚ ਕੱਲ ਮਾਲਵਾ ਦਾ ਜਿਹੜਾ ਅਹਿਮ ਜ਼ਿਲ੍ਹਾ ਆ ਬਠਿੰਡਾ ਲੋਕ ਸਭਾ ਖੇਤਰ ਜਿਹਦੇ ਚ ਮੌੜ ਬੜਲਾਟਾ ਤਲਵੰਡੀ ਸਾਬੋ ਮਾਨਸਾ ਬਠਿੰਡਾ ਸ਼ਹਿਰੀ ਬਠਿੰਡਾ ਦਿਹਾਤੀ ਰਾਮਪੁਰਾ ਫੂਲ ਉਚੋ ਮੰਡੀ ਲੰਬੀ ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਸਾਡੇ ਪੰਜਾਬ ਸਰਕਾਰ ਚ ਵਜ਼ੀਰ ਵੀ ਨੇ ਵਿਧਾਇਕ ਵੀ ਨੇ تمام اے ਵਿਦਾਂ ਸਭਾ ਨੂੰ ਨੰਗੀਆਂ ਨਵੀਆਂ ਸੁਗਾਤਾਂ ਮਾਨਯੋਗ ਮੁੱਖ ਮੰਤਰੀ ਸਹਿਬਾਨ ਅਰਵਿੰਦ ਕੇਜਰੀਵਾਲ ਜੀ اور مان ਸਾ ਲੋਕਾਂ ਨੂੰ ਸਮਰਪਿਤ ਕਰਨਗੇ تقریبا 1157 ਕਰੋੜ ਦੇ ਵਿਕਾਸ ਦੇ ਕੰਮ ਜਿਹੜੇ ਕੰਮ ਕਾਜ ਹੈ तमाम तरह ਦੇ ਜਿਹਦੇ ਵਿੱਚ ਮੇਰੇ ਕੋ ਮोटे-ਮोटे ਤੌਰ ਤੇ ਮੈਂ ਤੁਹਾਨੂੰ ਗਿਣਾਉਂਗਾ 1125 ਕਰੋੜ ਦੇ ਜਿਹਦੇ ਵਿੱਚ ਬਠਿੰਡਾ ਸ਼ਹਿਰੀ ਦਾ ਨਵਾਂ ਬੱਸ ਸਟੈਂਡ ਬਟਿੰਡਾ ਸ਼ਹਿਰੀ ਚ ਇੱਕ ਮਲਟੀ ਪਰਪਸ ਆਡੀਟੋਰੀਅਮ ਇਸ ਤੋਂ ਇਲਾਵਾ ਕਈ ਪਿੰਡੂ ਸੜਕਾਂ ਦਾ ਨਿਰਮਾਣ ਨਾਲ ਨਾਲ ਪੰਜਾਬ ਬੈਡ ਦਾ ਇੱਕ ਹਸਪਤਾਲ ਬਟਿੰਡਾ ਵਿੱਚ ਵਿਖੇ ਉਹਦਾ ਵੀ ਨੀਂ ਪੱਥਰ ਰੱਖਿਆ ਜਾਊਗਾ ਔਰ ਇਸੇ ਤਰੀਕੇ ਨਾਲ ਸੀਵਰੇਜ ਨਾਲ ਸੰਬੰਧਿਤ ਉਚੋ ਮੰਡੀ ਜਿਹੜੇ ਸਾਡੇ ਦਿਹਾਤ ਦੇ ਏਰੀਏ ਪੁੱਚੋ ਮੰਡੀ ਬਟਲਾੜਾ ਉਹਨਾਂ ਏਰੀਏ ਚ ਤਮਾਮ ਸੀਵਰੇਜ 플ਾਂਟ ਜਿਹੜੇ ਆ ਉਹ ਲੋਕ ਅਰਪਿਤ ਕੀਤੇ ਜਾਣਗੇ ਨਹੀਂ ਪੱਥਰ ਰੱਖੇ ਜਾਣਗੇ ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਰ ਵਰਗ ਨੂੰ ਨਾਲ ਲੈ ਕੇ ਹਰੇਕ ਤਰੀਕੇ ਦੀਆਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਲੋਕਾਂ ਦੀਆਂ ਲੋੜਾਂ ਅਨੁਸਾਰ ਲਗਾਤਾਰ ਵਿਕਾਸ ਅੱਗੇ ਕਰਾ ਰਿਹਾ ਆ ਆਮ ਆਦਮੀ ਪਾਰਟੀ ਦਾ ਇਹ ਅਜੈਂਡਾ ਹੈ ਕਿ ਜਿੱਥੇ ਲੋਕਾਂ ਨੂੰ ਵਧੀਆ ਪੜ੍ਹਾਈ ਬੱਚਿਆਂ ਨੂੰ ਦੇਣੀ ਆ ਬਜ਼ੁਰਗਾਂ ਨੂੰ ਦਵਾਈ ਦੇਣੀ ਆ ਉੱਥੇ ਨਾਲ-ਨਾਲ ਪਿੰਡਾਂ 'ਚ ਸੀਵਰੇਜ ਡਰਿੰਕਿੰਗ ਵਾਟਰ ਰੋਕ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ ਮਲਟੀ ਪਰਪਸ ਆਡੀਟੋਰੀਅਮ ਛੋਟੇ ਹਸਪੀਟਲ ਲਗਾਤਾਰ ਮਾਨ ਸਾਹਿਬ ਦੀ ਸਰਕਾਰ ਲੋਕ ਅਰਪਿਤ ਕਰ ਰਹੀ ਹੈ ਉਸੇ ਹੀ ਕੜੀ 'ਚ ਕੱਲ ਵਿਕਾਸ ਕ੍ਰਾਂਤੀ 17 ਦਸੰਬਰ ਨੂੰ ਬਠਿੰਡਾ ਜ਼ਿਲ੍ਹੇ ਦੇ ਮੋੜ ਮੰਡੀ 'ਚ ਹੋਣ ਜਾ ਰਹੀ ਹੈ। ਔਰ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਇਹ ਭਰੋਸਾ ਦਿਵਾਉਂਦੇ ਆ ਕਿ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਇੱਡਾ ਵੱਡਾ ਮੈਂਡੇਟ ਦਿੱਤਾ ਸੀ ਜਿਸ ਅਜੰਡਾ ਜਿਹੜਾ ਅਰਵਿੰਗ ਕੇਜਰੀਵਾਲ ਜੀ ਦਾ ਅਜੰਡਾ ਦੇਸ਼ ਦੀ ਰਾਜਨੀਤੀ ਨੂੰ ਬਦਲਣ ਵਾਲਾ ਡਵੈਲਪਮੈਂਟ ਦਾ ਉਹ ਲੋਕ ਹਿੱਤ ਦਾ ਜਿਹੜਾ ਏਜੰਡਾ ਹੈ ਲੋਕ ਪੱਖੀ ਜਿਹੜਾ ਏਜੰਡਾ ਹੈ ਉਸ ਤੇ ਲਗਾਤਾਰ ਆਮ ਆਦੀ ਪਾਰਟੀ ਸਰਕਾਰ ਅੱਗੇ ਵਧ ਰਹੀ ਹੈ ਸੋ ਵਿਕਾਸ ਕ੍ਰਾਂਤੀ ਰੈਲੀ ਜਿਹੜੀ ਕੱਲ ਹੋਣ ਜਾ ਰਹੀ ਉਹਦੇ ਚ 1125 ਕਰੋੜ ਦੇ ਨਵੇਂ ਪ੍ਰੋਜੈਕਟ ਬਠਿੰਡਾ ਖਾਸ ਕਰ ਮਾਲਵੇ ਦੇ ਲੋਕਾਂ ਨੂੰ ਜਿਹੜੇ ਆ ਕੱਲ ਦਿੱਤੇ ਜਾਣਗੇ ਸਗਾਤਾ ਔਰ ਇਸੇ ਹੀ ਸਿਲਸਿਲੇ ਚ ਇੱਕ ਵੱਡਾ ਸਮਾਗਮ ਜਿਦੇ ਚ ਬਤੌਰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ

کچھ آفیسر صاحبان جن کو ہم کہہ سکتے ہیں کہ کچھ بلیک شیپ لیبل ہیں پنجاب کے آفیسر جو لگاتار اس طریقے کا اڈمبر رکھتے ہیں جس سے سرکار کو امبیرسمنٹ ہو پنجاب سرکار نے ایسا کوئی ڈائریکشن جاری نہیں کیا تھا کہ اسکولوں میں چھٹی کی جائے بلکہ آج تو پورے پنجاب میں پیرنٹ ٹیچر میٹنگ جو ہے سبھی جگہ کروائی جا رہی ہے ایک نئے طریقے کی ایک شروعات کی ہے مان صاحب کی سرکار نے سو کل جو بٹھنڈا کے کچھ ایریاز میں ایسے نوٹیفکیشن جاری ہوا اس پہ تتکال سرکار نے ایکشن لیا ہے نوٹس لیا اور ان کے خلاف ایک انویسٹیگیشن جو ہے شروع کی گئی ہے